ਬਠਿੰਡਾ ਵਿਖੇ ਰਾਜ ਪੱਧਰੀ ਜੇ ਈ ਅਤੇ ਨੀਟ ਦੀ ਪ੍ਰੀਖਿਆ ਲਈ ਵਿੰਟਰ ਕੈਂਪ 21 ਤੋਂ 31 ਤਰੀਕ ਤੱਕ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਬਠਿੰਡਾ ਜ਼ਿਲ੍ਹਾ ਦੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀ ਸ਼ਿਵਪਾਲ ਗੋਇਲ ਅਤੇ ਸਿੱਖਿਆ ਅਧਿਕਾਰੀ ਅਤੇ ਚੰਡੀਗੜ੍ਹ ਦੀ ਐਨਜੀਓ ਟੀਮ ਨੇ ਨਿਰੀਖਣ ਕਰਦਿਆਂ ਬੱਚਿਆਂ ਅਤੇ ਮਾਪੇ ਅਧਿਆਪਕ ਮਿਲਣੀ ਕੀਤੀ। ਆਓ ਦੇਖਦੇ ਹਾਂ ANMOL PUNJAB NEWS24 ਉੱਤੇ ਵਿਸ਼ੇਸ਼ ਰਿਪੋਰਟ।
किसको लगता है बॉटनी अच्छा? बॉटनी किसको अच्छी लगती है? हाथ खड़े करो। बहुत कम खड़े कर रहे हैं। अच्छा, पढ़ाई ठीक हो रही है?
Yes, sir.
कुछ एक्स्ट्रा सीखने को मिल रहा है? समझ?
Yes, sir.
Okay. तो कहाँ कहाँ से हो आप? कहाँ से हो बेटा? जलंधर से। लुधियाना।
Sangrur sir.
Sangrur. ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ। कौन है संगरूर से? हाँ, ये देखो संगरूर। चलो, बैठो बैठो। तो बढ़िया हो रहा है सब, ठीक है? How do you assess them?
They are above average.
Above average. अपनी जिंदगी का कुछ बेहतर बना लिया, अपनी जिंदगी के लिए कुछ रास्ता चुन लिया था। लेकिन अगर आज आप गलत संगत में पड़ गए, पढ़ाई सही तरीके से की नहीं, तो फिर आप अगले जिंदगी भर ये सोचोगे कि काश वो 2 साल अच्छे से पढ़ लिए होते तो जिंदगी बेहतर हो सकती थी, है ना? तो अब मैं यही उम्मीद करूंगा कि आप अपना टाइम बिल्कुल वेस्ट नहीं करोगे। अगले 2 साल बहुत अच्छे से मेहनत करके अपने लिए कोई ना कोई रास्ता जो है वो अपने लिए बनवा लोगे, ठीक है? बाकी किसी को कोई भी प्रॉब्लम हो मेरे ऑफिस आ जाओ, कुछ भी इशू लगे जरूर आ जाओ, फाइनेंशियल अदरवाइज कोई भी आपको लगे कि हमें कुछ हेल्प की जरूरत है, आप ऑफिस में आ जाओ, हम हेल्प करेंगे। बट पढ़ाई में आपने बिल्कुल कोई कमी नहीं छोड़नी, ठीक है?
ਚੇਅਰਮੈਨ ਗੁਰੂ ਨਾਨਕ ਟਰਸਟ ਬਠਿੰਡਾ, ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਸ਼ਿਵਪਾਲ ਗੋਇਲ ਜੀ, ਮੈਡਮ ਮਨਿੰਦਰ ਕੌਰ ਜੀ, ਡਿਪਟੀ DO ਸ਼੍ਰੀ ਮਹਿੰਦਰਪਾਲ ਜੀ, ਸਰਦਾਰ ਸਿਕੰਦਰ ਸਿੰਘ ਜੀ ਬਰਾੜ, ਵੱਖ-ਵੱਖ ਸਕੂਲਾਂ ਤੋਂ ਆਏ ਪ੍ਰਿੰਸੀਪਲ ਸਾਹਿਬਾਨ ਅਤੇ ਬਹੁਤ ਹੀ ਸਤਿਕਾਰਯੋਗ SOE ਸਕੂਲਾਂ ਦੇ ਜੋ ਬੱਚੇ ਸਾਡੇ ਕੋਲ ਕੈਂਪ ਲਾ ਰਹੇ ਹੈ ਉਹਨਾਂ ਦੇ ਮਾਪੇ ਅਤੇ ਬੱਚੇ ਜੋ ਸਾਡੇ ਆਏ ਆ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ, ਸਤਿ ਸ਼੍ਰੀ ਅਕਾਲ ਕਹਿਣਾ। ਮੈਂ ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਕੈਂਪ ਲੱਗ ਰਿਹਾ ਹੈ, ਇਹ ਸਾਰੇ ਪੰਜਾਬ ਦੇ ਵਿੱਚ 118 SOE school ਨੇ ਅਤੇ 10 ਮੈਰੀਟੋਰੀਅਸ ਸਕੂਲ ਹੈ। ਉਹਨਾਂ ਦੇ ਵਿੱਚੋਂ ਇੱਕ ਪੰਜਾਬ ਸਰਕਾਰ ਦਾ ਬਹੁਤ ਹੀ ਅੱਛਾ ਉਪਰਾਲਾ ਹੈ, PACE, Punjab Academic Coaching of Excellence, ਉਹਦੇ ਥਰੂ ਟੈਸਟ ਲੈ ਕੇ ਬੱਚੇ ਜਿਹੜੇ ਹੈਗੇ ਸਿਲੈਕਟ ਕੀਤੇ ਆ। ਸਾਡੇ ਕੋਲ 602 ਬੱਚੇ ਜਿਹੜੇ ਹੈਗੇ ਆ ਇਸ ਕੈਂਪ ਵਿੱਚ ਭਾਗ ਲੈ ਰਹੇ ਨੇ, ਜਿਹਦੇ ਵਿੱਚ 177 ਬੱਚੇ ਜਿਹੜੇ SOE school ਹੈ। ਤੇ ਇਹ ਬੱਚੇ ਸਾਰੇ ਸਾਡੇ ਸਕੂਲ ਦੇ ਵਿੱਚ ਹੀ SOE ਦੀ ਵਰਕਿੰਗ ਟੀਮ ਹੈ, ਉਹਨਾਂ ਦੇ 4 ਮੈਂਬਰ ਸਾਡੇ ਵਿੱਚ ਵਿਜ਼ਿਟ ਕੀਤੇ ਹੋਏ ਆ, ਉਹਨਾਂ ਦੇ ਪੇਰੈਂਟਸ ਨਾਲ ਇੰਟਰੈਕਸ਼ਨ ਕਰਨੀ ਸੀ। ਤਾਂ ਮੈਂ ਤੁਹਾਨੂੰ ਅਸੀਂ ਸਾਰਾ ਜਿਹੜਾ ਹੈਗਾ ਬੜਾ ਸੁਚੱਜੇ ਢੰਗ ਨਾਲ ਜਿਹੜਾ ਸਾਰਾ ਇੰਤਜ਼ਾਮ ਕੀਤਾ ਹੋਇਆ। ਸੋ ਮੈਂ ਇੱਕ ਵਾਰੀ ਫਿਰ ਸਾਡੇ ਜ਼ਿਲ੍ਹਾ ਦੇ ਡੀਸੀ ਸਾਹਿਬ ਦਾ ਇੱਥੇ ਪਹੁੰਚਣ 'ਤੇ ਜੀ ਆਇਆਂ ਕਹਿੰਦਾ। ਧੰਨਵਾਦ।
ਸਤਿਕਾਰਯੋਗ
ਸਾਡੇ ਜ਼ਿਲ੍ਹੇ ਦੇ ਬਹੁਤ ਹੀ ਮਿਹਨਤੀ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ, ਡੀਓ ਸਾਹਿਬ ਸ਼ਿਵਪਾਲ ਜੀ ਤੇ ਸਾਡੇ ਪੰਜਾਬ ਭਰ ਤੋਂ ਆਏ, ਮੈਂ ਤਾਂ ਕਹੂੰਗਾ ਕਿਸਮਤ ਵਾਲੇ ਬੱਚਿਆਂ ਦੇ ਮਾਪੇ ਜਿਹੜੇ ਤੁਸੀਂ ਸਾਡੇ ਸਾਹਮਣੇ ਬੈਠੇ ਹੋ। ਸੋ ਬਹੁਤ ਖੁਸ਼ੀ ਹੋਈ ਹੈ ਬੱਚਿਆਂ ਦੇ ਨਾਲ ਡੀਸੀ ਸਾਹਿਬ ਨੇ ਆਪ ਸਾਰੀਆਂ ਕਲਾਸਾਂ ਦੇ ਵਿੱਚ ਜਾ ਕੇ ਗੱਲਬਾਤ ਕੀਤੀ ਹੈ, ਉਹਨਾਂ ਨੂੰ ਪੜ੍ਹਨ ਦੀ ਪ੍ਰੇਰਨਾ ਦਿੱਤੀ ਹੈ, ਉਤਸ਼ਾਹਿਤ ਕੀਤਾ ਹੈ। ਔਰ ਇਹਨਾਂ ਨੇ ਕਿਹਾ ਕਿ ਕਿਸੇ ਵੀ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੈਲਪ ਦੀ ਲੋੜ ਹੈ ਤਾਂ ਇਹਨਾਂ ਦੇ ਦਰਵਾਜ਼ੇ, ਇਹਨਾਂ ਦੇ ਦਫ਼ਤਰ ਦੇ ਦਰਵਾਜ਼ੇ ਹਮੇਸ਼ਾ ਸਾਰੇ ਬੱਚਿਆਂ ਦੇ ਲਈ ਖੁੱਲ੍ਹੇ ਹੈ। ਸੋ ਮੈਂ ਸੋਚਿਆ ਸੀ ਕਿ ਤੇ ਬਹੁਤ ਜਿਹੜੇ ਸਾਰਥਕ ਯਤਨ ਆ ਜਿਹੜੇ ਸਰਕਾਰ ਵੱਲੋਂ ਕੀਤੇ ਜਾ ਰਹੇ ਆ। ਇਸ ਲਈ ਮੈਂ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ, ਸਿੱਖਿਆ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਨਾਲ ਹੀ ਸਾਡੇ ਜ਼ਿਲ੍ਹੇ ਦਾ ਸਮੁੱਚਾ ਸਾਡਾ ਸਿੱਖਿਆ ਦੇ ਡੀਓ ਸਾਹਿਬ, ਡਿਪਟੀ ਡੀਓ ਸਾਹਿਬ, ਕਿਉਂਕਿ ਮੈਂ ਵੀ ਟੀਚਰ ਰਿਹਾ 20 ਸਾਲ, ਸ਼ੇਰਪਾਲ ਗੋਇਲ ਜੀ ਬੈਠੇ ਆ ਡੀਓ ਸਾਹਿਬ, ਮੈਂ ਇਹਨਾਂ ਤੋਂ ਪੜ੍ਹਦਾ ਰਿਹਾ ਔਰ ਮੇਰੀ ਸੇਵਾ ਮੁਕਤੀ 2034 ਦੇ ਵਿੱਚ ਸੀ ਤੇ ਮੈਨੂੰ ਸ਼ੌਂਕ ਸੀ ਸਿਆਸਤ ਦਾ ਤੇ ਮੈਂ ਨੌਕਰੀ ਛੱਡ ਕੇ ਇਸ ਪਾਸੇ ਆ ਗਿਆ। ਸੋ ਡੀਸੀ ਸਾਹਿਬ ਬਹੁਤ ਮਿਹਨਤੀ ਹੈ। ਇੰਪਰੂਵਮੈਂਟ ਟਰਸਟ ਦੇ ਵਿੱਚ ਅਸੀਂ ਬਹੁਤ ਕੁਝ ਕਰ ਰਹੇ ਹਾਂ, ਜ਼ਿਲ੍ਹੇ ਦੇ ਵਿੱਚ ਬਹੁਤ ਕੁਝ ਕਰ ਰਹੇ ਹਾਂ। ਸੋ ਨਵੀਂ ਉਡਾਨ ਆ ਜਿਹੜਾ ਪੰਜਾਬ ਭਰਨ ਜਾ ਰਿਹਾ ਔਰ ਉਸੇ ਉਡਾਨ ਦੇ ਵਿੱਚ ਸਾਡੇ ਜਿਹੜੇ ਇਹ ਯਤਨ ਹੈ ਸਰਕਾਰ ਵੱਲੋਂ ਕੀਤੇ ਜਾ ਰਹੇ ਆ। ਸੋ ਸਾਰੇ ਮਾਪਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਇੰਪਰੂਵਮੈਂਟ ਟਰਸਟ ਭੱਲਾ ਸਾਹਿਬ, ਡੀਓ ਸਾਹਿਬ, ਡਿਪਟੀ ਡੀਓ ਸਾਹਿਬ, ਅਧਿਆਪਕ ਸਾਹਿਬਾਨ ਤੇ ਪਿਆਰੇ ਬੱਚਿਓ ਤੇ ਉਹਨਾਂ ਦੇ ਮਾਪੇ, ਸਾਰੇ ਨਮਸਕਾਰ, ਆਦਾਬ। ਦੇਖੋ, ਤਾਲੀਮ, ਐਜੂਕੇਟ ਕਰਦੇ ਆ, ਤੁਸੀਂ ਆਏ ਹੋ ਆਪਣੇ ਬੱਚਿਆਂ ਨੂੰ ਲੈ ਕੇ, ਇੱਥੇ ਦੇਖ ਵੀ ਰਹੇ ਹੋ। ਇਹ ਇੱਕ ਵਾਹਿਦ ਜ਼ਰੀਆ ਹੈ, ਵਾਹਿਦ ਤਰੀਕਾ ਹੈ ਜਿਹੜਾ ਕਿ ਸਮਾਜ ਵਿੱਚ ਜਿਹੜਾ ਅਮੀਰੀ ਗਰੀਬੀ ਹੈ, ਜਿਹੜਾ ਪੱਖਪਾਤ ਹੈ, ਜਿਹੜਾ ਊਂਚ ਨੀਚ ਹੈ, ਉਹਨੂੰ ਬ੍ਰਿਜ ਕਰ ਸਕਦਾ, ਉਹਨੂੰ ਖਤਮ ਕਰ ਸਕਦਾ ਹੈ। ਬਹੁਤ ਸਾਰੇ ਤੁਸੀਂ ਵੇਖੋਗੇ ਕਿ ਹਾਲੇ ਵੀ ਸਾਡੇ ਸਮਾਜ ਵਿੱਚ ਬਹੁਤ ਫਰਕ ਹੈ। ਕਈ ਸਾਰੇ ਬਹੁਤ ਅੱਗੇ ਚਲੇ ਗਏ, ਕਈ ਹਾਲੇ ਵੀ ਦੋ ਸਮੇਂ ਦੀ, ਦੋ ਟਾਈਮ ਦੀ ਰੋਟੀ ਜਿਹੜੀ ਹੈਗੀ ਉਹਨਾਂ ਨੂੰ ਹੁਣ ਵੀ ਨਸੀਬ ਨਹੀਂ ਹੁੰਦੀ। ਤੇ ਭਾਵੇਂ ਉਹ ਕੁਝ ਵੀ ਹੋ, ਭਾਵੇਂ ਉਹ ਵਿਅਕਤੀ ਉਹਨਾਂ ਨੂੰ ਭੁੱਖ ਵੀ ਹੋਵੇ, ਪਰ ਫਿਰ ਵੀ ਮੈਨੂੰ ਇਹ ਲੱਗਦਾ ਕਿ ਹਰ ਕੋਈ ਮਾਪੇ ਇਹ ਚਾਹੁੰਦਾ ਕਿ ਉਹ ਆਪਣੇ ਬੱਚੇ ਨੂੰ ਚੰਗੀ ਪੜ੍ਹਾਈ ਜ਼ਰੂਰ ਕਰਾਏ। ਹੁਣ ਇੰਨਾ ਐਟਲੀਸਟ ਆਪਣੇ ਦੇਸ਼ ਵਿੱਚ ਇੱਕ ਜ਼ਿਹਨ ਵਿੱਚ ਆ ਗਿਆ ਹਰ ਇੱਕ ਇਨਸਾਨ ਦੇ ਕਿ ਮੈਂ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਹੈ। ਤੇ ਉਹ ਇਹ ਸਮਝਦੇ ਆ ਕਿ ਜੇ ਉਹਨਾਂ ਦੀ ਬੁਢਾਪਾ, ਜੇ ਉਹਨਾਂ ਦੇ ਅੱਗੇ ਦਾ ਜਾਂ ਉਹਨਾਂ ਦੀ ਜਿਹੜੀ ਅੱਗੇ ਦੀ ਪੀੜ੍ਹੀ ਹੈ, ਜੇ ਉਹਨੂੰ ਸੁਧਾਰਨਾ ਹੈ ਤੇ ਇੱਕ ਗਰੀਬ ਇਨਸਾਨ ਹੈ, ਜਿਹੜਾ ਇੱਕ ਕਮਜ਼ੋਰ ਤਬਕੇ ਤੋਂ ਵਿਅਕਤੀ ਆਉਂਦਾ ਹੈ, ਉਹਨੂੰ ਆਪਣੇ ਲਈ ਹੋਰ ਵੀ ਪ੍ਰੋਬਲਮਾਂ ਹੁੰਦੀਆਂ ਨੇ। ਜਿਵੇਂ ਮੈਂ ਕਿਹਾ ਕਿ ਜੇ ਉਹਨਾਂ ਦੇ ਕੋਲ ਖਾਣਾ ਹੀ ਨਹੀਂ ਹੈ, ਉਹ ਓਨਾ ਸਮਾਂ ਵੀ ਨਹੀਂ ਕੱਢ ਸਕਦਾ ਕਿ ਉਹ ਆਪਣੇ ਬੱਚੇ ਨੂੰ ਸ਼ਾਮੀ ਜਾ ਕੇ ਇੱਕ ਵਾਰ ਪੁੱਛ ਸਕੇ, ਇੱਕ ਵਾਰ ਪੁੱਛ ਲਵੇ ਕਿ ਕਿੰਨੀ ਪੜ੍ਹਾਈ ਸੀ, ਕੀ ਹੈ, ਕਿੱਥੇ ਪਹੁੰਚ ਗਈ ਸੀ। ਆਪਾਂ ਆਮ ਤੌਰ ਤੇ ਇਹ ਦੇਖਦੇ ਹਾਂ ਕਿ ਜਿਹੜੇ ਥੋੜ੍ਹੇ ਜਿਹੇ ਪੁੱਛ ਵੀ ਨਹੀਂ ਪਾਉਂਦਾ। ਪਰ ਫਿਰ ਵੀ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਪੜ੍ਹਾਈ ਹੀ ਇੱਕ ਜ਼ਰੀਆ ਹੈ ਜੇ ਗਰੀਬੀ ਤੋਂ ਤੁਹਾਨੂੰ ਉੱਪਰ ਉਠਾ ਸਕਦਾ ਹੈ, ਜਿਹੜਾ ਕਿ ਊਂਚ ਨੀਚ ਦਾ ਫਰਕ ਜਿਹੜਾ ਹੈਗਾ ਉਹਨੂੰ ਖਤਮ ਕਰ ਸਕਦਾ ਹੈ। ਤੇ ਇਸ ਲਈ ਭਾਵੇਂ ਕੁਝ ਵੀ ਹੋਵੇ, ਸਾਨੂੰ ਇਹ ਜ਼ਰੂਰ ਹੋਣਾ ਚਾਹੀਦਾ, ਜਿਹੜੇ ਸਰਕਾਰੀ ਸਕੂਲਾਂ ਵਿੱਚ ਵੀ ਬੱਚੇ ਪੜ੍ਹ ਰਹੇ, ਉਹਨਾਂ ਦੇ ਮਾਪਿਆਂ ਨੂੰ ਵੀ ਬੇਨਤੀ ਇਹ ਹੈ ਕਿ ਇੱਕ ਵਾਰ 10 ਮਿੰਟ, 15 ਮਿੰਟ ਜ਼ਰੂਰ ਲਾ ਲਿਓ, ਪੁੱਛ ਲਿਓ ਕਿ ਬੱਚਾ ਕਰ ਕੀ ਰਿਹਾ ਹੈ, ਸਕੂਲ ਵਿੱਚ ਪੜ੍ਹਾਈ ਹੁੰਦੀ ਹੈ, ਨਹੀਂ ਹੈ ਜਾਂ ਨਹੀਂ ਹੈ। ਤੇ ਇੱਕ ਵਾਰੀ ਜ਼ਰੂਰ ਸਾਲ ਵਿੱਚ ਇੱਕ ਵਾਰ, ਦੋ ਵਾਰ PTM ਆਪਾਂ ਕਰਦੇ ਹਾਂ, ਤੇ PTM ਵਿੱਚ ਵੀ ਜ਼ਰੂਰ ਜਾਇਆ ਕਰੋ। PTM ਵਿੱਚ ਜਾਣ ਤੋਂ ਕੀ ਹੁੰਦਾ ਕਿ ਜੇ ਇੱਕ ਤਾਂ ਤੁਹਾਡੇ ਬੱਚੇ ਦੇ ਬਾਰੇ ਟੀਚਰ ਸਾਹਿਬਾਨ ਤੁਹਾਨੂੰ ਦੱਸ ਦਿੰਦੇ ਆ, ਇੱਕ ਟੀਚਰ ਨੂੰ ਵੀ ਇਹ ਅਹਿਸਾਸ ਹੁੰਦਾ ਕਿ ਇਹਦਾ ਜਿਹੜਾ ਮਾਪੇ ਹੈ ਉਹ ਧਿਆਨ ਰੱਖਣਾ ਚਾਹੁੰਦੇ ਹੈ, ਉਹ ਬੱਚੇ ਦੇ ਵਿੱਚ ਇੰਟਰਸਟਿਡ ਨੇ। ਜਿਵੇਂ ਜਿੱਥੇ ਵੀ ਸਕੂਲ ਵੀ ਜਾਂਦਾ ਤੇ ਮੈਂ ਜਦੋਂ ਵੀ ਪੁੱਛਦਾ ਟੀਚਰ ਸਾਹਿਬਾਨ ਨੂੰ ਕਿ ਪ੍ਰੋਬਲਮ ਕੀ ਆਉਂਦੀ ਹੈ, ਉਹਨਾਂ ਦੀ ਸਭ ਤੋਂ ਪਹਿਲਾਂ ਗੱਲ ਇਹ ਹੁੰਦੀ ਹੈ ਕਿ ਜੀ ਇਹਨਾਂ ਦੇ ਮਾਪੇ ਆਉਂਦੇ ਵੀ ਹੈ, ਉਹ ਆਉਂਦੇ ਵੀ ਨਹੀਂ ਹੈ। ਤੇ ਉਹਦੇ ਕਰਕੇ ਕੀ ਹੁੰਦਾ ਕਿ ਉਹਦੇ ਤੇ ਪ੍ਰੈਸ਼ਰ ਵੀ ਨਹੀਂ ਹੁੰਦਾ ਟੀਚਰ ਤੇ ਬਹੁਤਾ ਜ਼ਿਆਦਾ ਕਿ ਮੈਂ ਇਹ ਬੱਚੇ ਤੇ
ਕੋਰਸ ਦਾ ਤਿਆਰੀ ਕਰਨ ਆਏ ਆ, ਕਿਹੋ ਜਿਹਾ ਲੱਗ ਰਿਹਾ ਬੱਚਿਆਂ ਨੂੰ? ਉੱਚੀ ਬੋਲੋ।
ਵਧੀਆ ਲੱਗ ਰਿਹਾ ਜੀ।
ਕਿੱਥੋਂ ਆਏ ਤੁਸੀਂ, ਕੀ ਨਾਂ ਹੈ?
ਕੋਟ ਬਖਤੂ ਤੋਂ ਸੁਖਪਾਲ ਸਿੰਘ ਜੀ।
ਤੇ ਬੱਚੇ ਕਿੱਥੇ ਪੜ੍ਹਦੇ ਤੁਹਾਡੇ?
ਇਹ ਬੰਗੀ ਕਲਾਂ ਜੀ।
ਇੱਥੇ ਜਿਹੜਾ ਕੋਰਸ ਦੀ ਤਿਆਰੀ ਕਰ ਰਹੇ ਆ, ਉਹਦੇ 'ਚ ਬੱਚਿਆਂ ਨੂੰ ਕਿਵੇਂ ਲੱਗ ਰਿਹਾ, ਪੜ੍ਹਾਈ ਦੀ ਤਿਆਰੀ ਕਿਵੇਂ, ਕਿਸ ਤਰ੍ਹਾਂ ਲੱਗ ਰਿਹਾ ਬੱਚੇ ਤੁਹਾਡੇ? ਤਿਆਰੀ ਹੋ ਰਹੀ ਹੈ, ਜਿਹੜੇ ਬੱਚੇ ਟੀਚਰ ਪੜ੍ਹਾ ਰਹੇ ਆ। ਤੁਹਾਡਾ ਬੱਚਾ ਇੱਥੇ ਤਿਆਰੀ ਕਰ ਰਿਹਾ ਜੀ? ਤੁਹਾਡੇ ਬੱਚੇ ਤਿਆਰੀ ਕਰਨ ਆਏ ਆ, ਕਿਸ ਤਰ੍ਹਾਂ ਲੱਗ ਰਿਹਾ ਜੀ ਇੱਥੇ?
ਸਰ, ਬਹੁਤ ਵਧੀਆ।
ਕਿਸ ਤਰ੍ਹਾਂ ਤਿਆਰੀ ਕਰਾ ਰਹੇ ਹੈਗੇ?
ਇਹ JEE NEET ਦੀ ਕਹਿੰਦੇ ਆ।
ਹਾਂ, ਕਿਸ ਤਰ੍ਹਾਂ ਲੱਗ ਰਿਹਾ ਬੱਚਿਆਂ ਨੂੰ?
ਬੱਚੇ ਵਧੀਆ ਕਹਿੰਦੇ ਆ ਵੀ ਬਹੁਤ ਵਧੀਆ ਸਟੱਡੀ ਕਰਵਾ ਰਹੇ ਆ।
ਕਿੱਥੋਂ ਆਏ?
ਅਸੀਂ ਰਾਮਪੁਰਾ ਤੋਂ।
ਰਾਮਪੁਰੇ ਤੋਂ। ਤੁਹਾਡੇ ਬੱਚੇ ਇੱਥੇ ਜੀ ਤਿਆਰੀ ਕਰਨ ਆਈ ਹੈ JEE ਦੀ, ਨੀਟ ਦੀ, ਤੇ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ, ਇੱਥੇ ਆ ਰਹੀ ਹੈ ਇਹ, ਇਹਨੇ ਸਾਡਾ ਨਾਮ ਰੋਸ਼ਨ ਕੀਤਾ, ਇੱਥੇ ਸਾਨੂੰ ਆਉਣ ਦਾ ਮੌਕਾ।
ਬੱਚੇ ਕਿਸ ਤਰ੍ਹਾਂ ਲੱਗ ਰਿਹਾ, ਟੀਚਰ ਜੋ ਪੜ੍ਹਾ ਰਹੇ ਆ, ਦਿੱਲੀ ਤੋਂ ਆਏ ਆ ਟੀਮ?
ਹਾਂਜੀ ਹਾਂਜੀ, ਬਹੁਤ ਵਧੀਆ ਪੜ੍ਹਾ ਰਹੇ ਆ, ਵਧੀਆ ਸਾਰਾ ਕੁਛ ਸਮਝਾਉਂਦੇ ਆ ਹਨਾ, ਪੂਰਾ ਪ੍ਰੋਪਰ ਤਰੀਕੇ ਨਾਲ ਕੱਲੀ ਕੱਲੀ ਚੀਜ਼ ਵਧੀਆ ਸਮਝ ਆਉਂਦਾ ਹੈਗਾ, ਵਧੀਆ ਇੱਥੇ ਜੀ ਲੱਗਦਾ, ਵਧੀਆ ਸਾਰਾ ਕੁਛ।
आज आपके बठिंडा में यहाँ पे कैंप लगा हुआ है, विंटर कैंप लगा हुआ है। आप क्लासेस में गए, बच्चों के साथ मिले, कैसा लगा?
बेटा देखो, ये जो आज का विजिट था, पंजाब सरकार की तरफ से एक बहुत ही बढ़िया पहलकदमी की गई है कि जो हमारे क्लास 11th के बच्चे हैं, उनको इस बार विंटर कैंप में जो हमारी दिल्ली से जो कोचिंग सेंटर्स वगैरह होते हैं, वहाँ से हमने फैकल्टी मंगा के इनको 11th में अभी ये कैंप में जो बेसिक्स होते हैं वो क्लियर करा रहे हैं। और लगभग 600 के करीब बच्चे जो हैं पिछले हफ्ते से और आगे 10 दिन और जब तक मतलब 31 तक इनका कैंप चलेगा तब तक ये पढ़ाई करते रहेंगे। और हमारा फोकस इसी पे है कि आईआईटी, जेईई और फिर नीट वगैरह के जितने भी एग्ज़ाम्स होते हैं उनके लिए बच्चों को आज से ही हम प्रिपेयर करें। क्लास 11th के हैं, आज से ही उनके जहन में ये चीज़ डाल दें ताकि आगे चल के जो है वो अपने लिए बेहतर फ्यूचर जो है वो बना सके। और बहुत अच्छा लगा, बहुत अच्छे काबिल बच्चे और अच्छी फैकल्टी और दोनों ही एक दूसरे से जो है वो बेनिफिट ले रहे हैं।
ਸਰ, ਸਾਰੇ ਬੱਚੇ ਸਰਕਾਰੀ ਸਕੂਲਾਂ ਦੇ ਆ ਤੇ ਇਹਨਾਂ 'ਚ ਤੁਹਾਨੂੰ ਕਿਵੇਂ ਲੱਗਿਆ, ਕਿੰਨਾ ਕੁ ਟੈਲੈਂਟ ਹੈ?
ਦੇਖਿਏ, ਜਿਹੜੀ ਜੋ ਫੈਕਲਟੀ ਹੈਗੀ ਆ ਉਹ ਵੀ ਕਹਿ ਰਹੇ ਕਿ ਇਸ ਤਰੀਕੇ ਦੇ ਕਾਬਿਲ ਬੱਚੇ ਸਾਨੂੰ ਉੱਥੇ ਵੀ ਵੇਖਣ ਨੂੰ ਨਹੀਂ ਮਿਲਦੇ। ਇਹ ਤਾਂ ਸਿਰਫ ਇਹ ਹੈ ਕਿ ਇਹਨਾਂ ਨੂੰ ਜੇ ਸਹੀ ਦਿਸ਼ਾ ਮਿਲ ਜਾਵੇ, ਸਹੀ ਗਾਈਡੈਂਸ ਮਿਲ ਜਾਵੇ ਤੇ ਇਹ ਇਹਨਾਂ ਦੇ ਲਈ ਕੋਈ ਵੀ ਜਿਹੜਾ ਟਾਰਗੇਟ ਹੈ ਉਹ ਅਚੀਵ ਕਰਨਾ ਬਿਲਕੁਲ ਵੀ ਔਖਾ ਨਹੀਂ ਹੈ। ਤੇ ਆਪਾਂ ਕੋਸ਼ਿਸ਼ ਇਹੀ ਕਰ ਰਹੇ ਹਾਂ, ਸਰਕਾਰ ਦੀ ਤਰਫੋਂ ਇੱਕ ਬਹੁਤ ਵਧੀਆ ਪਹਿਲ ਹੈਗੀ ਆ ਕਿ ਜੇ ਆਪਾਂ ਬੱਚਿਆਂ ਨੂੰ 11ਵੀਂ ਜਮਾਤ ਵਿੱਚ ਹੀ ਉਧਰ ਦੀ ਤਰਫ ਲੈ ਜਾਈਏ, ਉਹਨਾਂ ਨੂੰ ਇੱਕ ਡਾਇਰੈਕਸ਼ਨ ਦੇ ਦਈਏ ਤੇ ਉਹਨਾਂ ਦੇ ਵਾਸਤੇ ਅੱਗੇ ਦਾ ਸਫ਼ਰ ਜਿਹੜਾ ਹੈਗਾ ਉਹ ਸੌਖਾ ਹੋ ਜਾਂਦਾ। ਤੇ ਆਪਾਂ ਕੋਸ਼ਿਸ਼ ਵੀ ਇਹੀ ਕਰ ਰਹੇ ਹਾਂ, ਸਰਕਾਰ ਕੋਸ਼ਿਸ਼ ਕਰ ਰਹੀ ਹੈ ਤੇ ਬਿਲਕੁਲ ਸਰਕਾਰੀ ਸਕੂਲਾਂ ਦੇ ਬੱਚੇ ਨੇ, ਆਪਣੇ ਐਸਓਈ, ਆਪਣੇ ਮੈਰੀਟੋਰੀਅਸ ਸਕੂਲ ਦੇ ਬੱਚੇ ਨੇ ਤੇ ਇੱਕ ਬਹੁਤ ਚੰਗਾ ਉਹਨਾਂ ਦਾ ਇੱਕ ਇੰਪ੍ਰੈਸ਼ਨ ਜਿਹੜਾ ਹੈਗਾ ਉਹਨਾਂ ਨੇ ਪਾਇਆ ਹੈ। ਜਿਹੜੇ ਆਪਣੀ ਫੈਕਲਟੀ ਵੀ ਬਾਹਰੋਂ ਵੀ ਆਈ ਹੋਈ ਹੈ, ਉਹ ਵੀ ਇਹ ਗੱਲ ਮੰਨਦੇ ਨੇ ਕਿ ਬਹੁਤ ਚੰਗੇ ਬੱਚੇ ਹੈ ਤੇ ਇਹਨਾਂ ਦਾ ਫਿਊਚਰ ਜਿਹੜਾ ਹੈਗਾ ਉਹ ਬਹੁਤ ਵਧੀਆ ਹੋਵੇਗਾ।
ਤੁਸੀਂ ਅੱਜ ਮੈਰੀਟੋਰੀਅਸ ਸਕੂਲ ਬਠਿੰਡਾ ਵਿੱਚ ਆਏ ਸਰ, ਇੱਥੇ ਵਿੰਟਰ ਕੈਂਪ ਲੱਗਿਆ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ, ਕਿੱਦਾਂ ਲੱਗਿਆ ਤੁਹਾਨੂੰ?
ਉੱਚੀ ਬੋਲੋ।
ਸਰਕਾਰ ਦਾ ਬਹੁਤ ਵੱਡਾ ਤੇ ਸੋਹਣਾ ਉਪਰਾਲਾ ਜੀ। ਸਾਰੇ ਪੰਜਾਬ ਭਰ ਤੋਂ ਆਮ ਪਰਿਵਾਰਾਂ ਦੇ ਬੱਚੇ, ਮੈਂ ਤਾਂ ਕਹੂੰਗਾ ਕਿਸਾਨਾਂ ਦੇ, ਮਜ਼ਦੂਰਾਂ ਦੇ, ਛੋਟੇ ਦੁਕਾਨਦਾਰਾਂ ਦੇ ਬੱਚੇ ਆ, ਉਹਨਾਂ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਔਰ ਉਹਨਾਂ ਦੇ 10 ਰੋਜ਼ਾ ਇੱਥੇ ਕੈਂਪ ਲੱਗਾ, ਟ੍ਰੇਨਿੰਗ ਕੈਂਪ, ਔਰ ਸਾਰੇ ਬੱਚਿਆਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ। ਡੀਸੀ ਸਾਹਿਬ ਵਿਸ਼ੇਸ਼ ਤੌਰ ਤੇ ਇਕੱਲੇ ਇਕੱਲੇ ਬੱਚੇ ਨਾਲ ਗੱਲ ਕਰਕੇ ਗਏ ਆ। ਸਾਡੇ ਡੀਓ ਸਾਹਿਬ, ਸਾਡੇ ਪ੍ਰਿੰਸੀਪਲ ਸਾਹਿਬ, ਇਹਨਾਂ ਨੇ ਬਹੁਤ ਵਧੀਆ ਪੁਖਤਾ ਪ੍ਰਬੰਧ ਕੀਤੇ ਉਹਨਾਂ ਦੇ ਬੈਠਣ ਦਾ, ਰਹਿਣ ਦਾ, ਸਹਿਣ ਦਾ ਤੇ ਟ੍ਰੇਨਿੰਗ ਦਾ। ਸੋ ਖੁਸ਼ੀ ਦੀ ਗੱਲ ਹੈ, ਪੰਜਾਬ ਸਰਕਾਰ ਵਧੀਆ ਫੈਸਲੇ ਕਰ ਰਹੀ ਹੈ। ਪੰਜਾਬ ਇੱਕ ਨਵੀਂ ਉਡਾਨ ਭਰਨ ਜਾ ਰਿਹਾ। ਜਿਹੜੀ ਸਿੱਖਿਆ ਹੈ, ਸਿੱਖਿਆ ਦਾ ਖੇਤਰ ਹੈ, ਉਹ ਪੰਜਾਬ ਸਰਕਾਰ ਦਾ ਸਭ ਤੋਂ ਪਹਿਲਾ ਖੇਤਰ ਹੈ, ਉਸ 'ਤੇ ਬਹੁਤ ਜਿਹੜਾ ਧਿਆਨ ਦਿੱਤਾ ਜਾ ਰਿਹਾ। ਸੋ ਸਾਰੇ ਬੱਚੇ ਕਾਬਲ ਨੇ, ਚੁਣ ਕੇ ਆਏ ਵੇ ਨੇ, ਸੋ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ ਹੈ ਔਰ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਕੋਈ ਲੋੜ ਹੈ, ਕੋਈ ਸਹਾਇਤਾ ਦੀ ਲੋੜ ਹੈ, ਉਸ ਦੀ ਪੇਸ਼ਕਸ਼ ਕੀਤੀ ਗਈ।
ਮੈਂ ਬੜਾ ਹੀ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਖਾਸ ਤੌਰ ਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਪਲੱਸ 1 ਦੇ ਵਿਦਿਆਰਥੀਆਂ ਦਾ ਵਿੰਟਰ ਕੈਂਪ ਲਾਉਣ ਲਈ ਸਾਡੇ ਸਕੂਲ ਨੂੰ ਚੁਣਿਆ, ਸਾਨੂੰ ਇਹ ਮੌਕਾ ਦਿੱਤਾ।
ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਸ ਵਿੰਟਰ ਕੈਂਪ ਵਿੱਚ 118 ਸਕੂਲ ਆਫ ਐਮੀਨੈਂਸ ਸਾਰੇ ਪੰਜਾਬ ਦੇ ਅਤੇ 10 ਮੈਰੀਟੋਰੀਅਸ ਸਕੂਲਾਂ ਦੇ ਵਿਦਿਆਰਥੀ, ਕੁੱਲ ਗਿਣਤੀ 602 ਵਿਦਿਆਰਥੀ ਭਾਗ ਲੈ ਰਹੇ ਨੇ, ਜਿਹਦੇ ਵਿੱਚ ਨੀਟ ਅਤੇ ਜੇ ਈ ਦੀ ਕੋਚਿੰਗ ਦਿੱਤੀ ਜਾ ਰਹੀ ਹੈ। ਇਹ ਕੋਚਿੰਗ ਦੇਣ ਲਈ ਵਿੱਦਿਆ ਮੰਦਰ ਕਲਾਸਿਸ ਨਵੀਂ ਦਿੱਲੀ ਅਤੇ ਅਵੰਤੀ ਫੈਲੋਸ ਨਵੀਂ ਦਿੱਲੀ ਦੇ ਜਿਹੜੇ ਪ੍ਰੋਫੈਸ਼ਨਲ ਇੱਥੇ ਪਹੁੰਚੇ ਹੋਏ ਨੇ ਤੇ ਉੱਚ ਲੈਵਲ ਦੀ ਇਹ ਕੋਚਿੰਗ ਹੈ ਜੇ ਈ ਅਤੇ ਨੀਟ ਦੀ। ਇਹ ਫਾਊਂਡੇਸ਼ਨ ਕੋਰਸ ਹੈ। ਇਹ ਕੈਂਪ 21 ਤੋਂ ਲੈ ਕੇ 31 ਤੱਕ ਚੱਲਣਾ ਹੈ। 10 ਦਿਨਾਂ ਦੇ ਵਿੱਚ ਬੱਚਿਆਂ ਨੂੰ ਫਾਊਂਡੇਸ਼ਨ, ਜੇ ਈ ਅਤੇ ਨੀਟ ਦੀ ਕਿਸ ਤਰ੍ਹਾਂ ਤਿਆਰੀ ਕਰਨੀ ਹੈ, ਕਿਹੜੇ ਕਿਹੜੇ ਮੇਨ ਟੌਪਿਕ ਹੈ, ਉਹਨਾਂ ਬਾਰੇ ਇਹ ਚਾਨਣਾ ਪਾਉਣਗੇ, ਤਾਂ ਕਿ ਬੱਚੇ, ਇਹ ਪਲੱਸ 1 ਦੇ ਬੱਚੇ ਹੈ, ਅੱਗੇ ਜਾ ਕੇ ਪਲੱਸ 2 ਦਾ ਸਾਰਾ ਸਾਲ ਪਿਆ ਹਜੇ, ਇਹ ਉੱਥੇ ਆਪਣੇ ਅਗਲੇ ਸਾਲ ਇਹ ਸ਼ੁਰੂ ਤੋਂ ਹੀ ਇਹ ਕੋਚਿੰਗ ਆਨਲਾਈਨ ਲੈ ਕੇ ਆਪਣੀ ਜਿਹੜੀ ਸੀਟ ਹੈ ਜਿਹੜੀ ਜੇ ਈ ਜਾਂ ਨੀਟ ਦੇ ਵਿੱਚ ਪੱਕੀ ਕਰਨਗੇ। ਸਾਨੂੰ ਉਮੀਦ ਹੈ ਜਿਹੜੇ 600 ਵਿਦਿਆਰਥੀ ਆਏ ਹੈ, ਇਹ ਜਦੋਂ ਨੀਟ ਦੇਣਗੇ, ਇਹਨਾਂ ਦੇ ਵਿੱਚੋਂ ਲਗਭਗ 70% ਬੱਚੇ ਅੱਛੇ ਇੰਸਟੀਚਿਊਟ ਦੇ ਵਿੱਚ ਜੇ ਈ ਜਾਂ MBBS ਦੀ ਪੜ੍ਹਾਈ ਕਰਨਗੇ।
ਅੱਜ ਮਾਪੇ ਮਿਲਣੀ ਰੱਖੀ ਗਈ ਹੈ ਜੀ, ਉਹਦੇ 'ਚ ਕੀ ਪ੍ਰਭਾਵ ਰਿਹਾ ਮਾਪਿਆਂ ਦਾ?
ਮਾਪੇ ਮਿਲਣੀ ਤਾਂ ਮੈਂ ਖਾਸ ਤੌਰ 'ਤੇ ਦੱਸਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦਾ ਮਾਣ ਸਾਡੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ ਵਿਸ਼ੇਸ਼ ਤੌਰ ਤੇ ਪੇਰੈਂਟਸ ਨੂੰ ਮਿਲਣ ਪਹੁੰਚੇ। ਇਹ ਮੇਨ ਮਕਸਦ ਇਹ ਹੈ ਕਿ ਬੱਚੇ, ਪੇਰੈਂਟਸ ਜਿਹੜੇ ਆ ਕੇ ਦੇਖ ਸਕਣ ਵੀ ਜਿਹੜੇ ਉਹਨਾਂ ਦੇ ਬੱਚੇ ਜਿਹੜੇ ਇੱਥੇ ਸਾਡੇ ਕੋਲ ਕੈਂਪ ਲਾ ਰਹੇ ਆ, ਉਹਨਾਂ ਦਾ ਜਿਹੜਾ ਰਹਿਣ ਸਹਿਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ, ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਤੇ ਕਿਸ ਤਰ੍ਹਾਂ ਜਿਹੜੇ ਪੜ੍ਹਾਈ ਕਰਾਈ ਜਾ ਰਹੀ ਹੈ। ਸਾਰੇ ਪੇਰੈਂਟਸ ਨੂੰ ਵਾਰੀ-ਵਾਰੀ ਵੱਖਰੀਆਂ ਵੱਖਰੀਆਂ ਕਲਾਸਾਂ 'ਚ ਲਿਜਾਇਆ ਗਿਆ ਤਾਂ ਕਿ ਉਹ ਦੇਖ ਸਕਣ ਵੀ ਉਹਨਾਂ ਦੇ ਬੱਚੇ ਕਿਸ ਤਰ੍ਹਾਂ ਪੜ੍ਹ ਰਹੇ ਨੇ।